ਸਿੱਖ ਨੌਜਵਾਨਾਂ ਨੂੰ ਗੁਰਬਾਣੀ ਸਿਧਾਂਤ ਅਤੇ ਮਾਣਮੱਤੇ ਸਿੱਖ ਵਿਰਸੇ ਦੇ ਨਾਲ ਜੋੜਨ ਦੇ ਲਈ ਤੇ ਸਮੇਂ ਦਾ ਹਾਣੀ ਬਣਾਉਣ ਦੇ ਲਈ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਿੱਖ ਕੌਮ ਦੇ ਚੌਥੇ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਇੱਕ ਅੰਤਰਰਾਸ਼ਟਰੀ ਸਿੱਖ ਯੂਥ ਕਾਨਫਰੰਸ ਕਰਵਾਈ ਗਈ ਤੇ ਇਸ ਦੇ ਵਿੱਚ ਵੱਡੀ ਗਿਣਤੀ 'ਚ ਲੜਕੇ ਲੜਕੀਆਂ ਨੇ ਸ਼ਮੂਲੀਅਤ ਕੀਤੀ ਤੇ ਵੱਖ-ਵੱਖ ਖੇਤਰਾਂ ਵਿੱਚ ਨਾਮਣਾ ਖੱਟਣ ਵਾਲੇ 12 ਸਿੱਖ ਲੜਕੇ ਲੜਕੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਇਸ ਦੇ ਨਾਲ ਹੀ ਵਿਸਾਖੀ ਮੌਕੇ ਵੱਡੀ ਸਿੱਖ ਕਾਨਫਰੰਸ ਕਰਨ ਦਾ ਐਲਾਨ ਵੀ ਹੋਇਆ।
ਅੱਜ ਜਿਸ ਕਿਸਮ ਦਾ ਸਿੱਖ ਪੰਥ ਨੂੰ ਚੌਤਰਫਿਓਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਸਿਰਫ ਇਸ ਕਾਰਨ ਹੈ ਕਿ ਅਸੀਂ ਸਮਝਦੇ ਹਾਂ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਦਿਸ਼ਾਹੀਨ ਹੋ ਚੁੱਕੀ ਹੈ ਜਾਂ ਦਿਸ਼ਾਹੀਨ ਇੱਕ ਸਟ੍ਰੈਟਜੀ ਤਹਿਤ ਜਿਹੜੇ ਉਹ ਕਰ ਦਿੱਤੀ ਗਈ ਹੈ। ਤੇ ਨੌਜਵਾਨੀ ਨੂੰ ਸਮਝਾਉਣ ਵਾਸਤੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਅੰਤਰਰਾਸ਼ਟਰੀ ਯੂਥ ਸਿੱਖ ਕਾਨਫਰੰਸ ਜਿਹੜੀ ਹੈ ਉਹ ਰੱਖੀ ਗਈ ਸੀ। ਵੱਡੀ ਤਾਦਾਦ ਵਿੱਚ ਇਹਦੇ ਵਿੱਚ ਨੌਜਵਾਨ, ਜਿਨ੍ਹਾਂ ਦੇ ਵਿੱਚ ਲੜਕੀਆਂ ਵੀ ਲੜਕੇ ਵੀ ਜਿਹੜੇ ਹੈ ਉਹ ਪਹੁੰਚੇ ਔਰ ਇਹਨਾਂ ਨੂੰ ਵੱਖ-ਵੱਖ ਵਿਦਵਾਨਾਂ ਨੇ ਇਹੋ ਹੀ ਜਿਹੜਾ ਸਮਝਾਉਣ ਦਾ ਯਤਨ ਕੀਤਾ ਕਿ ਇੱਕ ਤਾਂ ਜੇ ਸਮੇਂ ਦੇ ਹਾਣ ਦਾ ਬਣਨਾ ਹੈ ਤੇ ਸਾਨੂੰ ਜਿਹੜਾ ਆਪਣੀ ਐਜੂਕੇਸ਼ਨ ਉੱਪਰ ਫੋਕਸ ਜਿਹੜਾ ਉਹ ਕਰਨਾ ਪਏਗਾ। ਸਾਡੀ ਨੌਜਵਾਨੀ ਨੇ ਟੀਚਾ ਜਿਹੜਾ ਮਿੱਥਿਆ ਹੈ ਕਿ ਪਲੱਸ 2 ਕਰਨੀ ਹੈ, ਆਈਲੈਟਸ ਕਰਨੀ ਹੈ ਤੇ ਬਾਹਰ ਚਲੇ ਜਾਣਾ ਹੈ ਤੇ ਬਾਹਰ ਜਾ ਕੇ ਲੇਬਰ ਕਰਨੀ ਹੈ, ਇਹ ਟੀਚਾ ਜਿਹੜਾ ਹੈ ਇਹ ਠੀਕ ਨਹੀਂ ਹੈ ਕੌਮ ਵਾਸਤੇ। ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਦੁਨੀਆ ਦੇ ਵਿੱਚ ਦੂਸਰੀਆਂ ਕੌਮਾਂ ਦੇ ਨੌਜਵਾਨ ਜਿੱਥੇ IT sector ਦੇ ਵਿੱਚ ਅੱਗੇ ਵਧ ਰਹੇ ਹੈ, ਮੈਡੀਕਲ ਖੇਤਰ ਦੇ ਵਿੱਚ ਅੱਗੇ ਵਧ ਰਹੇ ਹੈ, ਸਾਇੰਸ ਟੈਕਨੋਲੋਜੀ ਦੇ ਵਿੱਚ ਅੱਗੇ ਵਧ ਰਹੇ ਹੈ ਜਾਂ ਹੋਰ ਜਿਹੜੀ ਦੁਨੀਆ ਦੇ ਵਿੱਚ ਟੈਕਨੋਲੋਜੀਜ਼ ਆ ਰਹੀਆਂ ਨੇ ਉਹਦੇ ਵਿੱਚ ਅੱਗੇ ਵਧ ਰਹੇ ਹੈ, ਉੱਥੇ ਸਾਡੀ ਕੌਮ ਦੇ ਵਿੱਚ ਵੀ ਜਿਹੜਾ ਨੌਜਵਾਨਾਂ ਦੇ ਅੰਦਰ ਇਹ ਉਤਸ਼ਾਹ ਪੈਦਾ ਹੋਣਾ ਚਾਹੀਦਾ ਹੈ ਕਿ ਅਸੀਂ ਵੀ ਇਹਨਾਂ ਵੱਖ-ਵੱਖ ਖੇਤਰਾਂ ਦੇ ਵਿੱਚ ਉੱਚੇ ਮੁਰਤਬੇ ਜਿਹੜੇ ਆ ਉਹ ਹਾਸਲ ਕਰਨੇ ਆ। ਇਹ ਤਾਂ ਹੀ ਸੰਭਵ ਹੈ ਜੇ ਸਾਡੀ ਨੌਜਵਾਨੀ ਜਿਹੜੀ ਹੈ ਉਹ ਪੜ੍ਹਨ ਦੇ ਉੱਤੇ, ਪੜ੍ਹਾਈ ਦੇ ਉੱਤੇ ਆਪਣਾ ਫੋਕਸ ਕਰੇਗੀ ਤਾਂ।
ਮਿਲਿਆ ਤਖਤ ਸਾਹਿਬ ਤੋਂ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ। ਬੜਾ ਹੰਬਲ ਤੇ ਨਾਲ ਦੀ ਨਾਲ ਬੜਾ ਉਤਸ਼ਾਹ, ਦੋਨੋਂ ਚੀਜ਼ਾਂ ਨਾਲ ਦੀ ਨਾਲ ਮਹਿਸੂਸ ਕਰ ਰਿਹਾ ਜੀ। ਤੇ ਸਭ ਤੋਂ ਵੱਡੀ ਗੱਲ ਇਹ ਲੱਗੀ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ ਜ਼ਰੂਰ ਹੋਣੇ ਚਾਹੀਦੇ, ਜਿਹਦੇ ਵਿੱਚ ਯੂਥ ਸਾਰਾ ਜਿਹੜਾ ਇਕੱਠਾ ਹੁੰਦਾ, ਵੱਖ-ਵੱਖ ਖੇਤਰਾਂ ਤੋਂ ਆਪੋ ਆਪਣੀ ਫੀਲਡ ਦੇ ਵਿੱਚੋਂ ਮੁਹਾਰਤ ਹਾਸਲ ਕਰਨ ਵਾਲੇ ਜਿਹੜੇ ਯੂਥ ਨੇ, ਆਪਣੇ ਨੌਜਵਾਨ ਨੇ, ਉਹ ਇਕੱਠੇ ਹੋ ਕੇ ਜਦੋਂ ਸਿਰ ਜੋੜ ਕੇ ਬੈਠਣਗੇ ਤੇ ਜ਼ਰੂਰ ਕੌਮ ਲਈ ਕੋਈ ਨਾ ਕੋਈ ਇੱਕ ਨਵਾਂ ਪ੍ਰੋਜੈਕਟ ਜਾਂ ਨਵੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਕਿਵੇਂ ਬਿਹਤਰ ਤਰੀਕੇ ਨਾਲ ਕਰ ਸਕਦੇ ਆ, ਉਹਦੇ ਬਾਰੇ ਚਰਚਾ ਛਿੜੇਗੀ ਤੇ ਸਾਰਿਆਂ ਨੂੰ ਇਹਦੇ ਨਾਲ ਹੋਰ ਉਤਸ਼ਾਹ ਮਿਲੂਗਾ ਸੇਵਾ ਕਰਨ ਦਾ।
ਅੱਜ ਸਿੱਖ ਯੂਥ ਕਾਨਫਰੰਸ ਤੇ ਪਹੁੰਚ ਕੇ ਇਤਿਹਾਸ ਦਾ ਹਿੱਸਾ ਬਣਨ ਦਾ ਮੌਕਾ ਮੈਨੂੰ ਦਿੱਤਾ ਗਿਆ ਜੀ। ਮੈਂ ਬਹੁਤ ਖੁਸ਼ਨਸੀਬ ਹਾਂ। ਦਮਦਮਾ ਸਾਹਿਬ ਦੀ ਇਸ ਪਵਿੱਤਰ ਧਰਤੀ ਦੇ ਉੱਤੇ, ਜਿਹੜੀ ਪਹਿਲਾਂ ਵੀ ਸਿੱਖ ਸੰਘਰਸ਼ਾਂ ਦਾ ਗੜ੍ਹ ਰਹੀ ਹੈ ਔਰ ਜਿੱਥੋਂ ਸਿੱਖੀ ਦੀ ਗੱਲ ਨੂੰ ਲਿਖਣਾ, ਪ੍ਰਚਾਰਨਾ, ਪ੍ਰਸਾਰਨਾ ਸ਼ੁਰੂ ਹੁੰਦਾ, ਉਸ ਥਾਂ ਤੇ ਮੌਜੂਦ ਹਾਂ ਜੀ, ਔਰ ਬਹੁਤ ਖੁਸ਼ੀ ਵਾਲੀ ਗੱਲ ਹੈ। ਸਿੰਘ ਸਾਹਿਬ ਦਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ ਜੀ ਕਿ ਯੂਥ ਨੂੰ ਕਨੈਕਟ ਕਰਨ ਵਾਸਤੇ ਇਦਾਂ ਦੇ ਸਮਾਗਮ, ਇਦਾਂ ਦੀਆਂ ਸਭਾਵਾਂ ਬਹੁਤ ਜ਼ਰੂਰੀ ਨੇ।
ਸਨਮਾਨ ਵੀ ਕੀਤਾ ਗਿਆ ਸਿੱਖ ਪਰਸਨੈਲਿਟੀ ਨੂੰ ਕੁਛ ਲੱਗਦਾ ਕਿ
ਜੀ ਜੀ ਜੀ। ਹਾਂ, ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ ਜੀ ਇਹਦੇ ਨਾਲ। ਜਦੋਂ ਦੇਖਦੇ ਨੇ ਕਿਸੇ ਨੂੰ ਸਨਮਾਨ ਮਿਲਦਾ ਹੋਇਆ ਤਾਂ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਨੂੰ ਵੀ ਮਿਲਣਾ ਚਾਹੀਦਾ। ਸੋ ਇਸ ਕਰਕੇ ਉਹ ਪ੍ਰੇਰਨਾ ਸਰੋਤ ਜਿਹੜੀ ਹੈ, ਉਹ ਸਨਮਾਨ ਮਿਲਦੇ ਨੇ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।